ਹਾਂਜੀ, ਬੜਾ ਵਧੀਆ ਮੌਸਮ ਹੈ। ਜੇ ਘਰੇ ਤੁਸੀਂ ਫੁੱਲ ਵਗੈਰਾ ਲਾਣੇ ਆ ਗਮਲਿਆਂ ਦੇ ਵਿੱਚ, ਆਪਦੇ ਖੇਤ ਤੋਂ ਮਿੱਟੀ ਲਿਜਾ ਕੇ ਉਹਨਾਂ 'ਚ ਫੁੱਲ ਲਗਾਓ ਜਾਂ ਕੋਈ ਵੀ ਚੀਜ਼ ਤੁਸੀਂ ਲਾਉਣੀ ਆ, ਬੜਾ ਵਧੀਆ ਚੰਗਾ ਮੌਸਮ ਹੈ, ਲਗਾ ਸਕਦੇ ਹੋ। ਮੈਂ ਵੀ ਹੁਣ ਮਿੱਟੀ ਲੈ ਕੇ ਚੱਲਿਆ ਮੋਟਰ ਤੋਂ ਆਪਣੀ ਤੋਂ, ਤੇ ਘਰੇ ਗਮਲਿਆਂ 'ਚ ਪਾ ਕੇ ਬੂਟੇ ਲਾਵਾਂਗਾ। ਤੇ ਕੁਛ ਬਾਗਬਾਨੀ ਬਣਾਈ ਆ ਛੋਟੀ ਜੀ। ਤੇ ਕਿਉਂਕਿ ਗਰਮੀਆਂ 'ਚ ਤਾਂ ਅਕਸਰ ਸਾਰੇ ਕਹਿ ਦਿੰਦੇ ਆ ਵੀ AC ਲਿਆਂਦੇ, AC ਲਾ ਲਏ, ਤੇ ਕੋਈ ਵੀ ਦਰਖਤ ਨਹੀਂ ਲਗਾਉਂਦਾ। ਤੇ ਦਰਖਤ ਹੁਣ ਅਸੀਂ ਲਗਾ ਰਹੇ ਹਾਂ। ਤੇ ਕਿਹੜੇ ਕਿਹੜੇ ਵੀਰਾਂ ਨੇ ਇਸ ਵਾਰ ਦਰਖਤ ਲਗਾਏ ਆ, ਮੌਸਮ ਚੰਗਾ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਗਰਮੀਆਂ 'ਚ ਤਾਂ ਦਰਖਤ ਨੂੰ ਹਰੇਕ ਭਾਲਦਾ ਤੇ ਸਰਦੀਆਂ 'ਚ ਅਗਲਾ ਕਹਿੰਦਾ ਵੀ ਦਰਖਤ ਸਾਨੂੰ ਦਿਖਣਾ ਨਹੀਂ ਚਾਹੀਦਾ, ਵੀ ਵੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਛਾਂ ਆਉਂਦੀ ਹੈ, ਠੰਡ ਲੱਗਦੀ ਹੈ। ਤੇ ਗਰਮੀਆਂ ਦੇ ਵਿੱਚ ਆਪਾਂ ਦਰਖਤ ਭਾਲਦੇ ਹਾਂ, ਗੱਡੀ ਖੜਾਉਣ ਵਾਸਤੇ ਦਰਖਤ ਭਾਲਦੇ ਹਾਂ, ਤੇ ਇਸ ਲਈ ਦਰਖਤ ਵੱਧ ਤੋਂ ਵੱਧ ਲਗਾਓ। ਮੇਰਾ ਵੇਨ ਵੀਡੀਓ ਬਣਾਉਣ ਦਾ ਸੁਨੇਹਾ ਇਹੀ ਹੈ ਵੀ ਵੱਧ ਤੋਂ ਵੱਧ ਦਰਖਤ ਲਗਾਓ ਤਾਂ ਉਹ ਜਿਉਂ ਗਰਮੀਆਂ ਦੇ ਵਿੱਚ ਆਪਾਂ ਨੂੰ ਏਸੀਆਂ ਦੀ ਲੋੜ ਘੱਟ ਪਵੇ। ਧਨੀਆ ਵਗੈਰਾ ਕੁਛ ਥੋੜ੍ਹਾ ਜਿਹਾ ਲਗਾ ਦਾਂਗੇ ਇਹਦੇ 'ਚ। ਤੇ ਹਰੇਕ ਘਰ ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਵੀ ਕੋਈ ਨਾ ਕੋਈ ਕੱਚੀ ਜਗ੍ਹਾ ਜ਼ਰੂਰ ਰੱਖੋ ਤੇ ਉਹਦੇ ਵਿੱਚ ਕੋਈ ਹਰਿਆਲੀ ਵਾਲੀ ਚੀਜ਼। ਹੁਣ ਮੇਰੇ ਘਰੇ ਤਾਂ ਦਰਖਤ ਦੇਖੋ ਮੈਂ ਲਗਾਇਆ ਹੋਇਆ, ਨਿੰਮ ਵੀ ਲੱਗੀ ਹੋਈ ਹੈ। ਘਰ ਦੇ ਵਿੱਚ ਦਰਖਤ, ਬੂਟਾ, ਕੋਈ ਵੀ ਰੁੱਖ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਮੈਂ ਵੀਡੀਓ ਪਾਈ ਸੀ AC ਦੀ, ਤਾਂ ਲੋਕਾਂ ਨੇ ਬੜੇ ਕਮੈਂਟ ਕੀਤੇ ਜੀ AC ਲਿਆਂਦੇ, AC ਦੇ ਵੀਡੀਓ ਪਾਈ ਜਾਂਦੇ ਆ ਲੋਕ, ਰੁੱਖਾਂ ਦੇ ਉੱਤੇ ਕੋਈ ਗੱਲ ਨਹੀਂ ਕਰ। ਮੇਰੇ ਘਰ ਤਾਂ ਦੇਖੋ ਜੀ ਦਰਖਤ ਲੱਗਿਆ ਹੋਇਆ। ਜਿਹੜੇ ਵੀ ਵੀਰ ਕਮੈਂਟ ਕਰਦੇ ਸੀ, ਉਹ ਵੀ ਜ਼ਰੂਰ ਦੱਸਿਓ ਵੀ ਤੁਸੀਂ ਗਰਮੀਆਂ ਦੇ ਵਿੱਚ ਕਿੰਨੇ ਕੁ, ਜਦੋਂ ਮੌਸਮ ਵਧੀਆ ਸੀਗੇ, ਮੀਂਹ ਵਾਲੇ ਮੌਸਮ ਸੀ, ਇਸ ਵਾਰ ਕਿੰਨੇ ਕੁ ਦਰਖਤ ਲਗਾਏ ਨੇ।